ਨਸ਼ਾ ਵੇਚਣ ਅਤੇ ਗੈਰ ਮਰਦ ਨਾਲ ਨਜਾਇਜ਼ ਸਬੰਧ ਰੱਖਣ ਵਾਲੀ ਔਰਤ ਪ੍ਰੇਮੀ ਸਮੇਤ ਬੇਟੇ ਦੀ ਖੁਦਕੁਸ਼ੀ ਮਾਮਲੇ 'ਚ ਗ੍ਰਿਫਤਾਰ। ਲੋਕਾਂ ਦੇ ਘਰਾਂ ਦੇ ਚਿਰਾਗ ਬੁਝਾਉਣ ਵਾਲੀ ਨਸ਼ੇ ਦੀ ਸੁਦਾਗਰ ਕੁਲਦੀਪ ਕੌਰ ਵਿਧਵਾ ਜੋਗਿੰਦਰਪਾਲ ਵਾਸੀ ਸੋਹਲ ਦੀਆਂ ਮਾੜੀਆਂ ਕਰਤੂਤਾਂ ਨੇ ਨੌਜਵਾਨ ਪੁੱਤਰ ਨੂੰ ਖੁਦਕੁਸ਼ੀ ਕਰਨ ਦੇ ਲਈ ਮਜਬੂਰ ਕਰ ਦਿੱਤਾ। ਇਹ ਮਾਮਲਾ ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ ਦਾ ਹੈ, ਜਿੱਥੇ ਵਿਧਵਾ ਮਾਂ ਦੇ ਗੈਰ ਵਿਅਕਤੀ ਦੇ ਨਾਲ ਨਜਾਇਜ਼ ਸਬੰਧਾਂ ਤੋਂ ਦੁਖੀ ਹੋ ਕੇ ਨੌਜਵਾਨ ਪੁੱਤਰ ਨੇ ਜ਼ਹਿਰੀਲੀ ਵਸਤੂ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਦੀ ਸ਼ਾਦੀਸ਼ੁਦਾ ਭੈਣ ਲਵਪ੍ਰੀਤ ਕੌਰ ਪਤਨੀ ਅਮਰਜੀਤ ਵਾਸੀ ਪਿੰਡ ਗੰਨਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਨੇ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਉਂਦੇ ਹੋਏ ਦੱਸਿਆ ਕਿ ਮੇਰੇ ਪਿਤਾ ਜੋਗਿੰਦਰਪਾਲ ਵਾਸੀ ਸੋਹਲ ਦੀ ਕਰੀਬ ਚਾਰ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਮੇਰੀ ਮਾਤਾ ਕੁਲਦੀਪ ਕੌਰ ਪਤਨੀ ਲੇਟ ਜੋਗਿੰਦਰ ਵਾਸੀ ਸੋਹਲ ਦੇ ਸੰਨੀ ਪੁੱਤਰ ਬਲਵਿੰਦਰ ਸਿੰਘ ਵਾਸੀ ਸੋਹਲ ਨਾਲ ਨਜਾਇਜ਼ ਸੰਬੰਧ ਸਨ, ਜਿਸ ਤੇ ਮੇਰਾ ਭਰਾ ਗੁਰਦੀਪ ਸਿੰਘ ਉਰਫ ਗੋਲੀ ਪੁੱਤਰ ਜੋਗਿੰਦਰਪਾਲ ਨੇ ਆਪਣੀ ਮਾਤਾ ਨੂੰ ਬਹੁਤ ਸਮਝਾਇਆ ਕਿ ਉਹ ਸੰਨੀ ਨਾਲ ਨਜਾਇਜ਼ ਸੰਬੰਧ ਨਾ ਰੱਖਣ, ਪਰ ਉਹ ਇੱਕ ਕੰਮ ਤੋਂ ਬਾਜ ਨਾ ਆਏ, ਜਿਸ ਤੇ ਮੇਰੇ ਭਰਾ ਗੁਰਦੀਪ ਸਿੰਘ ਉਰਫ ਗੋਲੀ ਨੇ ਦੁਖੀ ਹੋ ਕੇ ਬੀਤੀ ਰਾਤ ਕੋਈ ਜ਼ਹਿਰੀਲੀ ਵਸਤੂ ਖਾ ਲਈ ਅਤੇ ਮੇਰੇ ਭਰਾ ਦੀ ਮੌਤ ਹੋ ਗਈ। ਥਾਣਾ ਮੁਖੀ ਇੰਸਪੈਕਟਰ ਬਲਜੀਤ ਕੌਰ ਨੇ ਦੱਸਿਆ ਕਿ ਮ੍ਰਿਤਕ ਦੀ ਭੈਣ ਲਵਪ੍ਰੀਤ ਕੌਰ ਦੇ ਬਿਆਨਾਂ ਅਨੁਸਾਰ ਕੁਲਦੀਪ ਕੌਰ ਅਤੇ ਸੰਨੀ ਵਾਸੀਆਂ ਸੋਹਲ ਵਿਰੁੱਧ ਕੇਸ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਦੋਸ਼ਣ ਕੁਲਦੀਪ ਕੌਰ ਤੇ ਪਹਿਲਾਂ ਵੀ ਕਈ ਨਸ਼ੇ ਦੇ ਕਾਫੀ ਕੇਸ ਦਰਜ ਹਨ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਲਵਪ੍ਰੀਤ ਕੌਰ ਲੜਕੀ ਹੈਗੀ ਆ, ਗੰਨਾ ਪਿੰਡ, ਅ, ਜ਼ਿਲ੍ਹਾ ਜਲੰਧਰ ਦੀ ਰਹਿਣ ਵਾਲੀ ਹੈਗੀ ਆ, ਜਿਹਨੇ ਸਾਨੂੰ ਇੱਕ ਸਟੇਟਮੈਂਟ ਦਿੱਤੀ ਕਿ ਮੇਰੀ ਮਦਰ ਜਿਹੜੀ ਕੁਲਦੀਪ ਕੌਰ ਹੈਗੀ ਤੇ ਸਵਰਨਜੀਤ ਸੰਨੀ ਜਿਹੜਾ ਸੋਹਲ ਪਿੰਡ ਦਾ ਹੀ ਰਹਿਣ ਵਾਲਾ, ਉਹਦੇ ਨਾਲ ਇਹਦੀ ਮਦਰ ਦੇ ਰਿਲੇਸ਼ਨ ਸੀ। ਇਹਨਾਂ ਨੇ ਕਾਫੀ ਵਾਰੀ ਭੈਣ ਭਰਾ ਦੋਨਾਂ ਨੇ ਹੀ, ਅਹ, ਗੁਰਦੀਪ ਸਿੰਘ ਜਿਹੜਾ ਅਹ, ਮਰਿਆ ਹੈਗਾ, ਇਹਨਾਂ ਨੇ ਦੋਨਾਂ ਭੈਣ ਭਰਾਵਾਂ ਨੇ ਕਾਫੀ ਵਾਰੀ ਮਦਰ ਨੂੰ ਜਿਹੜਾ ਰੋਕਿਆ ਇਹਨੂੰ ਮਿਲਣ ਤੋਂ, ਪਰ ਉਹ ਇਸ ਗੱਲ ਵੱਲ ਨਹੀਂ ਗਏ ਹੈਗੇ, ਰੁਕੇ ਨਹੀਂ ਹੈਗੇ। ਤੇ ਫਿਰ ਕੱਲ ਪਰਸੋਂ ਅ, ਗੁਰਦੀਪ ਸਿੰਘ ਜਿਹੜਾ ਹੈਗਾ ਵਾ ਸਨੀ ਗੁਰਦੀਪ ਸਿੰਘ ਜਿਹੜਾ ਹੈਗਾ, ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਇਹ ਇਹਨੇ ਆਪਣੀ ਸੁਸਾਈਡ ਕਰ ਲਈ ਹੈਗੀ ਆ। ਐਫ ਆਈ ਆਰ ਨੰਬਰ ਤਿਰਾਸੀ ਬਟਾ ਚੌਵੀ ਤੇ ਇੱਕ ਸੌ ਅੱਠ ਬੀ ਐਸ ਐਨ ਨਵੇਂ ਐਕਟ ਦੇ ਮੁਤਾਬਕ ਕੇਸ ਰਜਿਸਟਰ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਇਹਨਾਂ ਚ ਦੋਨੋਂ ਕੁਲਦੀਪ ਕੌਰ ਤੇ ਜਿਹੜਾ ਅ, ਸਵਰਨਜੀਤ ਸੰਨੀ ਆ, ਇਹਨਾਂ ਨੂੰ ਅਸੀਂ ਅਰੈਸਟ ਕੀਤਾ ਜੀ। ਇਹਦੇ ਤੇ ਐਨ ਡੀ ਪੀ ਐਸ ਐਕਟ ਦੇ ਕਰੀਬ ਅੱਠ ਮੁਕੱਦਮੇ ਪਹਿਲੇ ਵੀ ਦਰਜ ਹੈ, ਕ੍ਰਿਮੀਨਲ ਹੈਗੀ ਆ। ਮੈਂ ਤੇ ਸਾਰੇ ਲੋਕਾਂ ਨੂੰ ਇਹੀ ਕਹੂੰਗੀ ਕਿ ਜਿਹੜੇ ਕ੍ਰਿਮੀਨਲ ਲੋਕ ਇਹੋ ਜਿਹੇ ਕੰਮ ਕਰ ਰਹੇ, ਆਖਰ ਪੁਲਿਸ ਦੀ ਕੜਕੀ ਵਿੱਚ ਆ ਹੀ ਜਾਂਦੇ ਨੇ। ਜਿੱਦਾਂ ਹੁਣ ਇਹ ਕੱਲ੍ਹ ਇਹ ਆਈ ਆ, ਸਾਡੀ ਕੜਕੀ 'ਚ ਆ ਹੀ ਗਈ, ਕਿਉਂਕਿ ਪਹਿਲਾਂ ਵੀ ਬਾਰ-ਬਾਰ ਜੇਲ੍ਹ 'ਚ ਜਾਣਾ ਆਉਣਾ, ਇਹ ਇਹਦੇ ਦਿਮਾਗ 'ਚ ਸੀਗਾ ਵੀ ਜੇਲ੍ਹ 'ਚੋਂ ਮੈਂ ਵਾਪਸ ਆ ਹੀ ਜਾਂਦੀ ਹਾਂ, ਇਹ ਹੁਣ ਫੇਰ ਸਾਡੀ ਕੜਕੀ 'ਚ ਆਈ।
ਜਿਹੜੇ ਲਵ ਲਵਪ੍ਰੀਤ ਹੈਗਾ ਅਹ, ਹੈਗਾ ਉਹ, ਅਹ, ਲਵਪ੍ਰੀਤ ਲੜਕੀ ਆ ਕੁਲਦੀਪ ਕੌਰ ਦੀ,
ਜੀ।
ਉਹਦੀ ਉਹਦੀ ਸਟੇਟਮੈਂਟ ਤੇ ਜਿਹੜਾ ਹੈਗਾ ਕੇਸ ਰਜਿਸਟਰ ਹੋਇਆ। ਮੈਂ ਤੇ ਇਹੀ ਕਹਿਣਾ ਚਾਹੂੰਗੀ ਸਮਾਜ ਨੂੰ ਕਿ ਜਿਹੜੇ ਗਲਤ ਕੰਮ ਕਰਨ ਵਾਲੇ ਅਨਸਰ ਹੈਗੇ ਆ, ਗਲਤ ਹੀ ਉਹਦਾ ਰਿਜ਼ਲਟ ਨਿਕਲਦਾ ਹੈਗਾ। ਇਹ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆਏਗਾ ਜਿਹੜਾ ਵੀ, ਉਹ ਹੀ ਸਾਡੀ ਸਾਡੇ ਤੋਂ ਕਦੀ ਵੀ ਨਹੀਂ ਬਚੂਗਾ। ਮੈਂ ਸਾਰੇ ਲੋਕਾਂ ਨੂੰ ਇਹ ਹਦਾਇਤ ਕਰਦੀ ਵੀ ਸਹੀ ਕੰਮ ਕਰੋ, ਬੱਚਿਆਂ ਨੂੰ ਵੀ ਕਰੂੰਗੀ, ਸਭ ਨੂੰ ਇਹ ਹਦਾਇਤ ਕਰੂੰਗੀ ਕਿ ਸਹੀ ਕੰਮ ਕਰੋ ਤੇ ਨਸ਼ਿਆਂ ਤੋਂ ਜਿਹੜਾ ਦੂਰ ਰਹੋ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।